PUNJAB ਸਰਕਾਰ ਵੱਲੋਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਸਕੂਲਾਂ ਲਈ ਕਈ ਮਹੱਤਵਪੂਰਨ ਛੁੱਟੀਆਂ ਮਨਜ਼ੂਰ ਕੀਤੀਆਂ ਗਈਆਂ ਨੇ। ਇਸ ਮਹੀਨੇ ਦੀਆਂ ਛੁੱਟੀਆਂ ਵਿੱਚ ਰਾਮ ਨੌਵੀਂ ਛੇ ਅਪ੍ਰੈਲ ਐਤਵਾਰ, ਜਨਮ ਦਿਵਸ ਸ੍ਰੀ ਗੁਰੂ ਨਾਭਾ ਦਾਸ ਜੀ ਅੱਠ ਅਪ੍ਰੈਲ ਮੰਗਲਵਾਰ, ਮਹਾਵੀਰ ਜਯੰਤੀ ਦਸ ਅਪ੍ਰੈਲ ਵੀਰਵਾਰ, ਵਿਸਾਖੀ ਤੇਰਾਂ ਅਪ੍ਰੈਲ ਐਤਵਾਰ, ਜਨਮ ਦਿਨ ਡਾਕਟਰ ਬੀ ਆਰ ਅੰਬੇਦਕਰ ਚੌਦਾਂ ਅਪ੍ਰੈਲ ਸੋਮਵਾਰ, ਗੁੱਡ ਫਰਾਈਡੇ ਅਠਾਰਾਂ ਅਪ੍ਰੈਲ ਸ਼ੁੱਕਰਵਾਰ ਅਤੇ ਭਗਵਾਨ ਪਰਸ਼ੂਰਾਮ ਜਨਮ ਉਤਸਵ ਉਨੱਤੀ ਅਪ੍ਰੈਲ ਮੰਗਲਵਾਰ ਸ਼ਾਮਲ ਨੇ। ਇਸ ਤੋਂ ਇਲਾਵਾ ਹਰ ਐਤਵਾਰ ਛੇ, ਤੇਰਾਂ, ਵੀਹ ਅਤੇ ਸਤਾਈ ਅਪ੍ਰੈਲ ਅਤੇ ਦੂਜਾ ਸ਼ਨੀਵਾਰ ਬਾਰਾਂ ਅਪ੍ਰੈਲ ਨੂੰ ਵੀ ਸਕੂਲਾਂ 'ਚ ਛੁੱਟੀ ਰਹੇਗੀ, ਯਾਨੀ ਕਿ ਅਪ੍ਰੈਲ 'ਚ ਦਸ ਦਿਨ ਵਿੱਦਿਅਕ ਅਦਾਰੇ, ਸਰਕਾਰੀ ਦਫ਼ਤਰ ਬੰਦ ਰਹਿਣਗੇ। PUNJAB ਸਰਕਾਰ ਵੱਲੋਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਸਕੂਲਾਂ ਲਈ ਕਈ ਮਹੱਤਵਪੂਰਨ ਛੁੱਟੀਆਂ ਮਨਜ਼ੂਰ ਕੀਤੀਆਂ ਗਈਆਂ ਨੇ। ਇਸ ਮਹੀਨੇ ਦੀਆਂ ਛੁੱਟੀਆਂ ਵਿੱਚ ਰਾਮ ਨੌਵੀਂ ਛੇ ਅਪ੍ਰੈਲ ਐਤਵਾਰ, ਜਨਮ ਦਿਵਸ ਸ੍ਰੀ ਗੁਰੂ ਨਾਭਾ ਦਾਸ ਜੀ ਅੱਠ ਅਪ੍ਰੈਲ ਮੰਗਲਵਾਰ, ਮਹਾਵੀਰ ਜਯੰਤੀ ਦਸ ਅਪ੍ਰੈਲ ਵੀਰਵਾਰ, ਵਿਸਾਖੀ ਤੇਰਾਂ ਅਪ੍ਰੈਲ ਐਤਵਾਰ, ਜਨਮ ਦਿਨ ਡਾਕਟਰ ਬੀ ਆਰ ਅੰਬੇਦਕਰ ਚੌਦਾਂ ਅਪ੍ਰੈਲ ਸੋਮਵਾਰ, ਗੁੱਡ ਫਰਾਈਡੇ ਅਠਾਰਾਂ ਅਪ੍ਰੈਲ ਸ਼ੁੱਕਰਵਾਰ ਅਤੇ ਭਗਵਾਨ ਪਰਸ਼ੂਰਾਮ ਜਨਮ ਉਤਸਵ ਉਨੱਤੀ ਅਪ੍ਰੈਲ ਮੰਗਲਵਾਰ ਸ਼ਾਮਲ ਨੇ। ਇਸ ਤੋਂ ਇਲਾਵਾ ਹਰ ਐਤਵਾਰ ਛੇ, ਤੇਰਾਂ, ਵੀਹ ਅਤੇ ਸਤਾਈ ਅਪ੍ਰੈਲ ਅਤੇ ਦੂਜਾ ਸ਼ਨੀਵਾਰ ਬਾਰਾਂ ਅਪ੍ਰੈਲ ਨੂੰ ਵੀ ਸਕੂਲਾਂ 'ਚ ਛੁੱਟੀ ਰਹੇਗੀ, ਯਾਨੀ ਕਿ ਅਪ੍ਰੈਲ 'ਚ ਦਸ ਦਿਨ ਵਿੱਦਿਅਕ ਅਦਾਰੇ, ਸਰਕਾਰੀ ਦਫ਼ਤਰ ਬੰਦ ਰਹਿਣਗੇ।